ਇਸ ਵਿਸਾਖੀ ਦੇ ਦਿਹਾੜੇ ਤੇ ਜੇਕਰ ਤੁਸੀਂ ਵੀ ਨਨਕਾਣਾ ਸਾਹਿਬ ਜਾਂ ਪੰਜਾ ਸਾਹਿਬ ਦੇ ਗੁਰਧਾਮਾਂ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਜਾਂ ਉੱਥੇ ਜਾਣ ਦੀ ਤਾਂਘ ਰੱਖਦੇ ਹੋ ਜਾਂ ਤੁਸੀਂ ਪਹਿਲੀ ਵਾਰ ਜਾ ਰਹੇ ਹੋ, ਤਾਂ ਇਹਨਾਂ ਦਸਤਾਵੇਜ਼ਾਂ ਨੂੰ ਲੋੜ ਪਏਗੀ ਉਹਨਾਂ ਨੂੰ ਤਿਆਰ ਕਰਨ ਦੀ ਤੇ ਆਖਰੀ ਤਰੀਕ ਕਿੰਨੀ ਹੈ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗੇ। ਤਾਂ ਇਸ ਵਿਸਾਖੀ ਦੇ ਵਿੱਚ ਜੋ ਸ਼ਰਧਾਲੂ ਪਾਕਿਸਤਾਨ ਦੇ ਵਿੱਚ ਨਨਕਾਣਾ ਸਾਹਿਬ ਜਾਂ ਪੰਜਾ ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦੀਆਂ ਨੇ, ਤਾਂ ਉਹਨਾਂ ਸੰਗਤਾਂ ਦੇ ਲਈ ਇਹ ਵੱਡੀ ਤੇ ਅਹਿਮ ਖਬਰ ਰਹਿਣ ਵਾਲੀ ਹੈ, ਕਿਉਂਕਿ ਜੋ ਦਸਤਾਵੇਜ਼ ਤਿਆਰ ਕਰਨ ਲਈ ਕਿਹਾ ਗਿਆ ਤਾਂ ਉਸ ਦੀ ਆਖਰੀ ਤਰੀਕ ਵੀ ਜਿਹੜੀ ਆ ਉਹ ਦੱਸੀ ਗਈ ਹੈ। ਕੀ ਕੀ ਤੁਹਾਨੂੰ ਦਸਤਾਵੇਜ਼ ਜਿਹੜੇ ਨੇ ਉਹ ਤਿਆਰ ਕਰਨੇ ਪੈਣਗੇ ਜਾਂ ਫਿਰ ਕਿਹਨਾਂ ਦਸਤਾਵੇਜ਼ਾਂ ਦੀ ਲੋੜ ਪਏਗੀ, ਤਾਂ ਜੋ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਇਸ ਯਾਤਰਾ ਦੇ ਵਿੱਚ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਜਿਹੜੀ ਹੈ ਉਹ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਤੁਹਾਨੂੰ ਦੱਸ ਦਈਏ ਕਿ ਵਿਸਾਖੀ ਤੇ ਜੋ ਸ਼ਰਧਾਲੂ ਪੰਜਾ ਸਾਹਿਬ ਤੇ ਨਨਕਾਣਾ ਸਾਹਿਬ ਜਾਣਗੇ, ਤਾਂ ਉਹਨਾਂ ਦੇ ਲਈ ਇਹ ਵੱਡੀ ਤੇ ਅਹਿਮ ਖਬਰ ਹੈ। ਤਾਂ ਇਹਨਾਂ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਵਾਲਿਆਂ ਦੇ ਲਈ ਸੰਗਤਾਂ ਨੂੰ 20 ਫਰਵਰੀ ਤੱਕ ਆਪਣੇ ਪਾਸਪੋਰਟ ਜਿਹੜੇ ਨੇ ਭਾਈ ਮਰਦਾਨਾ ਯਾਤਰਾ ਕਮੇਟੀ ਦੇ ਕੋਲ ਜਿਹੜੇ ਨੇ ਉਹ ਜਮ੍ਹਾਂ ਕਰਾਉਣਗੇ। ਤਾਂ 20 ਫਰਵਰੀ ਦਾ ਜਿਹੜਾ ਸਮਾਂ ਦਿੱਤਾ ਗਿਆ ਹੈ, ਤਾਂ ਇਸ ਤੋਂ ਬਾਅਦ ਦੇ ਵਿੱਚ ਜਿਹੜੇ ਇਹ ਦਸਤਾਵੇਜ਼ ਜਿਹੜੇ ਨੇ ਉਹ ਨਹੀਂ ਜਿਹੜੇ ਨੇ ਲਏ ਜਾਣਗੇ। ਤਾਂ ਭਾਈ ਮਰਦਾਨਾ ਜੀ ਯਾਤਰਾ ਕਮੇਟੀ ਜਿਹੜੀ ਹੈ ਉਸ ਦੇ ਕੋਲ ਦਸਤਾਵੇਜ਼ ਜਿਹੜੇ ਨੇ ਉਹ ਜਮ੍ਹਾਂ ਕਰਵਾਉਣੇ ਪੈਣਗੇ। ਤਾਂ ਇਹ ਵਾਰ ਜੱਥਾ ਜਿਹੜਾ ਆ 11 ਅਪ੍ਰੈਲ ਨੂੰ ਵਾਹਗਾ ਦੇ ਰਾਹੀਂ ਪਾਕਿਸਤਾਨ ਦੇ ਵਿੱਚ ਅੰਦਰ ਦਾਖਲ ਹੋਏਗਾ। ਤਾਂ 11 ਅਪ੍ਰੈਲ ਦੀ ਜਿਹੜੀ ਆ ਉਹ ਤਰੀਕ ਦਿੱਤੀ ਗਈ ਹੈ, ਤਾਂ ਸਰਹੱਦ ਦੇ ਰਾਹੀਂ ਜਿਹੜਾ ਪਾਕਿਸਤਾਨ ਦੇ ਵਿੱਚ ਅੰਦਰ ਹੋਏਗਾ। ਤੇ ਜੇਕਰ ਇਸ ਦੀ ਵਾਪਸੀ ਦੀ ਗੱਲ ਕਰੀਏ ਤਾਂ ਵਾਪਸੀ 20 ਅਪ੍ਰੈਲ ਨੂੰ ਜਿਹੜੀ ਆ ਉਹ ਭਾਰਤ ਦੇ ਵਿੱਚ ਹੋਏਗੀ, ਯਾਨੀ ਕਿ 9 ਦਿਨ ਦਾ ਸਮਾਂ ਜਿਹੜਾ ਆ ਉੱਥੇ ਪਾਕਿਸਤਾਨ ਦੇ ਵਿੱਚ ਇਹ ਸ਼ਰਧਾਲੂ ਜਿਹੜੇ ਨੇ ਰਹਿਣਗੇ ਤੇ 9 ਦਿਨਾਂ ਦੇ ਵਿੱਚ ਉਹ ਨਨਕਾਣਾ ਸਾਹਿਬ ਤੇ ਪੰਜਾ ਸਾਹਿਬ ਦੇ ਦਰਸ਼ਨ ਜਿਹੜੇ ਨੇ ਉਹ ਕਰ ਸਕਣਗੇ। ਤਾਂ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਪੰਜਾ ਸਾਹਿਬ ਦੇ ਵਿੱਚ ਵਿਸਾਖੀ ਜਿਹੜੀ ਹੈ ਉਹ ਮਨਾਈ ਜਾਵੇਗੀ, ਤਾਂ ਉਸ ਤੋਂ ਬਾਅਦ ਇਹ ਜੱਥਾ ਜਿਹੜਾ ਆ ਇਹ ਨਨਕਾਣਾ ਸਾਹਿਬ ਦੇ ਵੱਲ ਜਿਹੜਾ ਆ ਉਹ ਜਾਏਗਾ। ਤਾਂ ਉਸ ਤੋਂ ਬਾਅਦ ਤੋਂ ਫਿਰ ਸੱਚਾ ਸੌਦਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਜਿਹੜੇ ਨੇ ਉਹ ਸ਼ਰਧਾਲੂਆਂ ਨੂੰ ਕਰਵਾਏ ਜਾਣਗੇ। ਤਾਂ ਕਰਤਾਰਪੁਰ ਸਾਹਿਬ ਦੇ ਲਈ ਵੀ ਫਿਰ ਇਹ ਜਿਹੜਾ ਜੱਥਾ ਰਵਾਨਾ ਹੋਏਗਾ। ਤਾਂ ਕਰਤਾਰਪੁਰ ਸਾਹਿਬ ਦੇ ਵਿੱਚ 2 ਦਿਨ ਜਿਹੜੇ ਨੇ ਦਰਸ਼ਨ ਕਰਨ ਤੋਂ ਬਾਅਦ ਇਹ ਜੱਥਾ ਜਿਹੜਾ ਵਾਪਸ ਜਿਹੜਾ ਲਾਹੌਰ ਆ ਜਾਏਗਾ। ਤਾਂ ਇੱਥੇ ਇਹ ਜੱਥਾ ਜਿਹੜਾ 2 ਦਿਨ ਠਹਿਰੇਗਾ ਤੇ ਜਿਸ ਤੇ ਸ੍ਰੀ ਗੁਰੂ ਰਾਮਦਾਸ ਜੀ ਦੇ ਜਨਮ ਅਸਥਾਨ ਅਤੇ ਸ਼ਹੀਦ ਸਿੰਘ ਸਿੰਘਣੀਆਂ ਦੇ ਸਥਾਨ ਦੇ ਵੀ ਦਰਸ਼ਨ ਜਿਹੜੇ ਨੇ ਉਹ ਕਰਾਏ ਜਾਣਗੇ। ਤਾਂ ਇਸ ਤੋਂ ਬਾਅਦ ਇਹ ਜੱਥਾ ਜਿਹੜਾ ਆ 20 ਅਪ੍ਰੈਲ ਨੂੰ ਭਾਰਤ ਵਾਪਸ ਪਰਤੇਗਾ। ਤਾਂ ਇਸ ਤਰ੍ਹਾਂ ਦੀ ਜਿਹੜੀ ਹੈ ਇਹ ਰਣਨੀਤੀ ਜਿਹੜੀ ਬਣਾਈ ਗਈ ਹੈ, ਇਸ ਤਰ੍ਹਾਂ ਸ਼ਰਧਾਲੂਆਂ ਨੂੰ ਜਿਹੜਾ ਆ ਇਹ ਜੱਥਾ ਲੈ ਕੇ ਜਾਏਗਾ ਤੇ ਉੱਥੇ ਪਾਕਿਸਤਾਨ ਦੇ ਵਿੱਚ ਜੋ ਗੁਰਧਾਮ ਨੇ, ਕਰਤਾਰਪੁਰ ਸਾਹਿਬ ਦੇ ਦਰਸ਼ਨ ਜਿਹੜੇ ਨੇ ਉਹ ਸ਼ਰਧਾਲੂਆਂ ਨੂੰ ਕਰਾਏ ਜਾਣਗੇ। ਤਾਂ ਉਸ ਤੋਂ ਪਹਿਲਾਂ ਇੱਕ ਜਿਹੜੀ ਹੈ ਇਹ ਬੇਨਤੀ ਕੀਤੀ ਗਈ ਹੈ ਕਿ ਜੋ ਵੀ ਸੰਗਤ ਜਾਣਾ ਚਾਹੁੰਦੀ ਹੈ, ਜੋ ਵੀ ਸੰਗਤ ਇਸ ਸਥਾਨਾਂ ਦੇ ਦਰਸ਼ਨ ਕਰਨਾ ਚਾਹੁੰਦੀ ਹੈ, ਉਹ 20 ਫਰਵਰੀ ਤੋਂ ਪਹਿਲਾਂ ਪਹਿਲਾਂ ਜਿਹੜੇ ਨੇ ਆਪਣੇ ਪਾਸਪੋਰਟ ਭਾਈ ਮਰਦਾਨਾ ਜੀ ਯਾਤਰਾ ਕਮੇਟੀ ਦੇ ਕੋਲ ਜਮ੍ਹਾਂ ਕਰਵਾ ਦੇਣ, ਤਾਂ ਜੋ ਸ਼ਰਧਾਲੂਆਂ ਨੂੰ ਬਾਅਦ ਵਿੱਚ ਕਿਸੇ ਵੀ ਮੁਸ਼ਕਲ ਜਾਂ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਤਾਂ ਇਹ ਯਾਤਰਾ ਜਿਹੜੀ ਸ਼ਰਧਾਲੂਆਂ ਦੇ ਲਈ ਸੁਖਦ ਹੋਵੇ, ਤਾਂ ਬੜੇ ਬਿਨਾਂ ਪਰੇਸ਼ਾਨੀ ਜਾਂ ਬਿਨਾਂ ਮੁਸ਼ਕਲ ਤੋਂ ਸ਼ਰਧਾਲੂ ਮੱਥਾ ਟੇਕ ਸਕਣ, ਇਹਨਾਂ ਗੁਰਧਾਮਾਂ ਦੇ ਦਰਸ਼ਨ ਕਰ ਸਕਣ।